ਓ ਚਲੋ ਨਹੀਂ ਚਲ ਬਸ ਬਸ ਜਲੰਧਰ ਦਿਹਾਤ ਦੇ ਵਿੱਚ ਫਲੋਰ ਦੇ ਨੇੜੇ ਸਰਵਿਸ ਲੇਨ ਤੇ ਦੁੱਧ ਦੇ ਨਾਲ ਭਰਿਆ ਹੋਇਆ ਇੱਕ ਕੈਂਟਰ ਪਲਟਿਆ ਹੈ ਤਾਂ ਮੇਰੀ ਜਾਣਕਾਰੀ ਮੁਤਾਬਕ ਦੁੱਧ ਦੇ ਨਾਲ ਭਰਿਆ ਇੱਕ ਕੈਂਟਰ ਜੋ ਕਿ ਬਟਾਲਾ ਤੋਂ ਦੁੱਧ ਲੈ ਕੇ ਅੰਮ੍ਰਾਲਾ ਜਾ ਰਿਹਾ ਸੀ ਇਸੇ ਦੌਰਾਨ ਆਰਸੀ ਪਲਾਜ਼ਾ ਦੇ ਨੇੜੇ ਕੰਟੇਨਰ ਪਲਟ ਗਿਆ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਦੁੱਧ ਦਾ ਟੈਂਕਰ ਜਿੱਥੇ ਡਿੱਗਦਾ ਜਦ ਪਲਟਦਾ ਤਾਂ ਉਸ ਤੋਂ ਬਾਅਦ ਲੋਕ ਇੱਥੇ ਦੁੱਧ ਇਕੱਠਾ ਕਰਨ ਦੇ ਵਿੱਚ ਲੱਗ ਜਾਂਦੇ ਨੇ ਉਸ ਤੋਂ ਬਾਅਦ ਕੁਝ ਲੋਕ ਚਾਲਕ ਨੂੰ ਬਚਾਉਣ ਦੀ ਬਜਾਏ ਦੁੱਧ ਇਕੱਠਾ ਕਰਨ ਦੇ ਲਈ ਦੌੜੇ ਪੱਜੇ ਆਏ ਨੇ ਜਿਸ ਤੋਂ ਬਾਅਦ ਲੋਕ ਆਪਣੇ ਘਰਾਂ ਦੇ ਵਿੱਚੋਂ ਡਰਮ ਤੇ ਕੈਨ ਭਰ ਕੇ ਲਜਾਣ ਦੇ ਵੀ ਨਜ਼ਰ ਆਏ ਨੇ ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ ਅੰਬਾਲਾ ਹਾਂਜੀ ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ ਹਾਂਜੀ ਠੀਕ ਹੈ ਜੀ ਗੱਡੀ ਐ ਸਰਵਿਸ ਲਾਈਨ ਤੇ ਪਲਟ ਗਈ ਹੁਣ ਅਸੀਂ ਹੈਡਰਾ ਮੰਗਾਇਆ ਠੀਕ ਹੈ ਤੇ ਛੋਟੇ ਹੈਡਰੇ ਤਾਂ ਚੁੱਕਿਆ ਨਹੀਂ ਜਾਣਾ ਇਹ ਤੇ ਨੈਸ਼ਨਲ ਹਾਈਵੇ ਵਾਲਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ ਇਹ ਲੀਟਰਾਂ ਦੇ ਇੰਟਰਨਲ ਦੇ ਹਿਸਾਬ ਨਾਲ ਦੁੱਧ ਬਾਹਰ ਆ ਕੀ ਕਹਿਣਾ ਉਹ ਡਰਾਈਵਰ ਨੇ ਪਚਾਓਗੇ ਡਰਾਈਵਰ ਦੇ ਸੱਟ ਲੱਗੀ ਆ ਹਾਂਜੀ ਸਿਰ ਤੇ ਓਕੇ ਤੇ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਫਲੋਰ ਦਾਖਲ ਕਰਵਾਇਆ ਹੈ ਕਿੰਦਾ ਦੇ ਹਾਲਾਤ ਆ ਉਦੋਂ ਠੀਕ ਹੈ ਖਤਰੇ ਤੋਂ ਬਾਹਰ ਹੀ ਆ ਜੀ ਖਤਰੇ ਤੋਂ ਬਾਹਰ ਆ ਹਾਂਜੀ ਜਿਹੜਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ ਦੁੱਧ ਦਾ ਕਰਵਾ ਰਹੇ ਆ ਜੀ ਤੇ ਦੁੱਧ ਜੇ ਦਾ ਰੁ ਕਿੱਥੋਂ ਕਿੱਥੇ ਜਾ ਰਹੇ ਸੀਗੇ ਮੈਂ ਬਤਾ ਰਹੇ ਤੂੰ ਅੰਮ੍ਰਾਲਾ ਜਾ ਰਹੇ ਸੀ ਸਾ ਕੀ ਹੋਇਆ ਫਿਰ ਰਸਤੇ ਜਾ ਰਿਹਾ ਸੀ ਇਹ ਰਾਤੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ ਠੀਕ ਹੈ ਆਪਣੇ ਜਾਣਕ ਬ੍ਰੇਕ ਜੀ ਮਾਰੀ ਤੇ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਉਦੋਂ ਕੀ ਕਿਹਾ ਸੀ ਗੱਡੀ ਜੀ ਕੀ ਸੀ ਕੰਡੀਸ਼ਨ ਦਰਦ ਸੀ ਅੱਛਾ ਜੀ ਫੇਰ ਕੀ ਹੋਇਆ ਗੱਡੀ ਪਲਟ ਗਈ ਗੱਡੀ ਜਾਣ ਕੇ ਜਦ ਜਕਦਾ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟ ਮਾਰੀ ਤੇ ਉੱਪਰ ਚੜ ਗਈ ਤੇ ਪਲਟ ਗਈ ਸੀ ਪਲਟ ਗਈ ਦੁੱਧ ਸੀ ਵਿੱਚ ਹਾਂਜੀ ਦੁੱਧ ਸੀ ਕਿੰਨਾ ਦੁੱਧ ਨੁਕਸਾਨ ਹੋ ਗਿਆ ਕਿੰਨੇ ਕਦਰ ਨੁਕਸਾਨ ਹੋ ਗਿਆ ਲਗਭਗ ਜੀ ਤੇ ਹੁਣ ਪਤਾ ਨਹੀਂ ਪਾਜੀ ਤੇ ਅੰਦਾਜ਼ਾ ਨਹੀਂ ਕਿੰਨੇ ਲੀਟਰ ਸੀ ਦੁੱਧ ਵਿੱਚ ਦੁੱਧ ਤੇ ਮੇਰੇ ਸਾਹ ਨਾਲ ਕੋਈ 22 24 ਲੀਟਰ ਹੈਗਾ ਹੈ ਤੇ 24 ਲੀਟਰ ਹੋਏਗਾ ਸ਼ਾਇਦ 24 ਲੀਟਰ ਹਾਂਜੀ ਕਿੱਥੋਂ ਕਿੱਥੋਂ ਜਾ ਰਹੇ ਸੀ ਕਿੱਥੇ ਜਾਣਾ ਸੀ ਬਟਾਲੇ ਤੋਂ ਅੰਮ੍ਰਿਤਸਰ ਜਾ ਰਿਹਾ ਸੀ ਕਿੱਥੇ ਦੀ ਗੱਡੀ ਹੈ ਇਹ ਬਟਾਲੇ ਦੀ ਹੈ ਜੀ ਜਾ ਰਿਹਾ ਤੇ ਤੁਹਾਨੂੰ ਕੋਈ ਜ਼ਖਮੀ ਨੂੰ ਲਿਆਂਦਾ ਕਿਸ ਨੇ ਹਾਂ ਜੀ ਮੈਨੂੰ ਛੜਪਸ ਰੱਖਿਆ ਪੋਰਸ ਸਾਡੇ ਲੈ ਜਾਏ